ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਖਟਕੜ ਕਲਾਂ ਵਿਖੇ ਮੌਜੂਦ ਹਾਂ, ਬਿਲਕੁਲ ਜਿੱਥੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਸਮਾਰਕ ਹੈ, ਉਹਦੇ ਬਿਲਕੁਲ ਇਧਰਲੇ ਪਾਸੇ ਜੇ ਆਪੋਜ਼ਿਟ ਵਾਲੇ ਪਾਸੇ ਆਈਏ ਤਾਂ ਇੱਧਰ ਇੱਥੇ ਇੱਕ accident ਹੋ ਗਿਆ ਸਰਵਿਸ ਰੋਡ ਵਾਲੇ ਪਾਸੇ। ਤੁਸੀਂ ਦੇਖੋ, ਆਹ ਮੋਟਰਸਾਈਕਲ ਹੈ ਬਜਾਜ, ਔਰ ਮੇਰਾ ਖਿਆਲ ਹੈ ਜਿਸ ਵੀਰ ਦੇ ਨਾਲ accident ਹੋਇਆ ਉਹ ਕਿਤੇ ਛਬੀਲ ਪੀ ਕੇ ਆਇਆ ਹੋਣਾ ਤੇ ਨਾਲ ਜਿਹੜੇ ਚਨੇ ਆ, ਛੋਲੇ ਜਿਹੜੇ ਉਹ ਵੀ ਖਿੱਲਰ ਗਏ ਆ। ਆਹ ਉਹਦੀਆਂ ਚੱਪਲਾਂ ਆ ਤੇ ਮੋਟਰਸਾਈਕਲ ਦਾ ਨੰਬਰ ਮੈਂ ਦੱਸ ਦਿੰਦਾ ਜੀ। ਮੋਟਰਸਾਈਕਲ ਦਾ ਨੰਬਰ ਹੈ PB 10 BW 7283 ਔਰ ਫਾਰਚੂਨਰ ਗੱਡੀ ਨਾਲ ਇਸ ਮੋਟਰਸਾਈਕਲ ਦੀ ਟੱਕਰ ਹੁੰਦੀ ਹੈ।
ਮਾੜੇ ਦੱਸਦੇ ਸੁਨੇਹਾ ਦੇ ਦੇ ਕੇ।
ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਪਹੁੰਚ ਜਾਂਦੀ ਹੈ। ਹਾਲਾਂਕਿ ਵਿਅਕਤੀ ਦੱਸਿਆ ਗਿਆ ਜਾਂ ਨਜ਼ਰ ਵੀ ਆਉਂਦਾ ਜਦੋਂ ਅਸੀਂ ਪਹੁੰਚੇ ਕਿ ਗੰਭੀਰ ਸੱਟਾਂ ਵੱਜੀਆਂ, ਉਸ ਨੂੰ ਤੁਰੰਤ ਜਿਹੜਾ ਸਿਵਲ ਹਸਪਤਾਲ ਵਿਖੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਹੀ ਭੂਤਾ ਪਿੰਡ ਦੇ ਸਰਪੰਚ ਜਿਹੜੇ ਇੱਥੇ ਮੌਜੂਦ ਨੇ। ਭਾਜੀ, ਤੁਸੀਂ accident ਦੇਖਿਆ ਕਿ accident ਤੋਂ ਬਾਅਦ ਪਹੁੰਚੇ ਆ?
ਨਹੀਂ, ਮੈਂ accident ਜਦੋਂ ਹੋਣ ਲੱਗਾ ਸੀ ਨਾ, ਉਦੋਂ ਇਹ ਗੱਡੀ ਆ ਰਹੀ ਸੀ ਇੱਧਰੋਂ, ਅਸੀਂ ਟਰੈਕਟਰ ਲੈ ਕੇ ਜਾ ਰਹੇ ਸੀ।
ਜਲੰਧਰ ਵਾਲੇ ਪਾਸੇ ਗੱਡੀ ਆ ਰਹੀ ਸੀ।
ਹਾਂਜੀ, ਆ ਕੇ ਉਹਨੇ ਇਹ ਸਰਵਿਸ ਰੋਡ ਤੇ ਪਾਈ ਆ ਤੇ ਮੋਟਰਸਾਈਕਲ ਉਹ ਆਇਆ ਜਦੋਂ ਸਾਡਾ ਮੂੰਹ ਉੱਧਰ ਨੂੰ ਹੋ ਗਿਆ।
ਮੋਟਰਸਾਈਕਲ ਵਾਲਾ ਪਹਿਲੇ ਸਰਵਿਸ ਰੋਡ ਤੇ ਸੀ।
ਹਾਂਜੀ, ਉਹ ਪਹਿਲੇ ਸੀਗਾ।
ਅੱਛਾ, ਫਿਰ ਇਹਦਾ ਮਤਲਬ ਉਹ ਅੰਡਰਸਟੈਂਡ ਨਹੀਂ ਫਾਰਚੂਨਰ ਵਾਲਾ ਕਰ ਪਾਇਆ ਕਿ ਮੂਹਰੇ ਕੋਈ ਆ ਰਿਹਾ।
ਪਤਾ ਨਹੀਂ ਉਹਨੇ ਉਹਦਾ ਧਿਆਨ ਇੱਧਰ ਨਹੀਂ ਹੋਇਆ, ਕੀ ਬਣਿਆ। ਜਾਣੀ ਮੈਂ ਤਾਂ ਵੱਜਿਆ ਦਿਖ ਜਾ, ਆਵਾਜ਼ ਆਈ ਹੈ ਨਾ ਪਿੱਛੇ ਨੂੰ ਮੁੜ ਕੇ।
ਇਹ ਮੋਟਰਸਾਈਕਲ ਤਾਂ ਜਿਹੜਾ ਫਾਰਚੂਨਰ ਗੱਡੀ ਉਹਦੇ ਸ਼ੀਸ਼ੇ ਨਾਲ ਟਕਰਾਅ ਹੋਇਆ ਇਹਨਾਂ ਦਾ।
ਹਾਂਜੀ, ਇਹ ਇੱਧਰੋਂ ਆਏ ਆ ਮੇਨ ਤੋਂ, ਇਹ ਨਹੀਂ ਆ ਕੇ ਜਦ ਉਹ ਇਹ ਇੱਧਰੋਂ ਆਉਂਦਾ ਹੋਊਗਾ, ਉਹ ਦੇਖਿਆ ਨਹੀਂ ਲੱਗਦਾ।
ਮਤਲਬ ਆਪਾਂ ਗੱਲ ਨੂੰ ਸਮਝੀਏ ਕਿ ਮੋਟਰਸਾਈਕਲ ਵਾਲਾ ਪਹਿਲਾਂ ਹੀ ਸਰਵਿਸ ਰੋਡ ਵਾਲੇ ਪਾਸੇ ਸੀਗਾ, ਫਾਰਚੂਨਰ ਜਿਹੜੀ ਆ ਉਹ ਮੇਨ ਹਾਈਵੇ ਤੋਂ ਉਹ ਸਰਵਿਸ ਰੋਡ ਤੇ ਆ ਰਹੀ ਸੀਗੀ, ਜਿਸ ਕਰਕੇ ਟੱਕਰ ਹੋਈ ਆ।
ਹਾਂਜੀ, ਸਰਵਿਸ ਰੋਡ ਤੇ ਆ ਰਹੇ ਸੀ।
ਹਾਲਾਂਕਿ ਫਾਰਚੂਨਰ ਵਾਲੇ ਵੱਲੋਂ ਐਲੀਗੇਸ਼ਨ ਲਾਏ ਗਏ ਮੋਟਰਸਾਈਕਲ ਸਵਾਰ ਤੇ, ਲੇਕਿਨ ਭੂਤਾ ਪਿੰਡ ਦੇ ਸਰਪੰਚ ਇੱਥੇ ਮੌਜੂਦ ਆ। ਇਹਨਾਂ ਦੀ ਗੱਲਬਾਤ ਤੋਂ ਸਮਝਦੇ ਆ ਕਿ ਜਿਹੜਾ ਭੂਤਾ ਪਿੰਡ ਦਾ ਵਿਅਕਤੀ ਮੋਟਰਸਾਈਕਲ ਚਲਾ ਰਿਹਾ ਸੀ ਉਹ ਪਿੱਛੋਂ ਸਰਵਿਸ ਰੋਡ ਤੋਂ ਆ ਰਿਹਾ ਸੀਗਾ ਤੇ ਫਾਰਚੂਨਰ ਜਿਹੜੀ ਆ ਉਹਨੇ ਟਰਨ ਲਿਆ ਇੱਥੋਂ ਜਿਹੜਾ ਚਰਸਤਾ ਆ, ਪਰ ਫਾਰਚੂਨਰ ਵਾਲੇ ਜਿਹੜੇ ਉਹ ਐਲੀਗੇਸ਼ਨ ਲਾ ਰਹੇ ਸੀ, ਲੇਕਿਨ ਮੌਕੇ ਤੇ ਹੀ ਪੁਲਿਸ ਪਹੁੰਚ ਜਾਂਦੀ ਹੈ, ਭੂਤਾ ਪਿੰਡ ਦੇ ਸਰਪੰਚ ਪਹੁੰਚਦੇ ਆ। ਇਹਨਾਂ ਸਾਰਿਆਂ ਦੇ ਉਪਰਾਲਾ ਸਦਕਾ ਉਹਨੂੰ ਹੁਣ ਜਿਹੜਾ ਗੱਡੀ ਵਿੱਚ ਪਾ ਕੇ ਸੜਕ ਸੁਰੱਖਿਆ ਫੋਰਸ ਜਿਹੜੀ ਗੱਡੀ ਹੈ ਉਹਦੇ ਵਿੱਚ ਇੰਚਾਰਜ ਸਾਹਿਬ ਬਿਠਾ ਕੇ ਜਿਹੜਾ ਨਾਲ ਲੈ ਕੇ ਗਏ ਆ। ਉਮੀਦ ਕਰਦੇ ਜਲਦੀ ਠੀਕ ਹੋਵੇ, ਲੇਕਿਨ ਹਾਲਤ ਬੜੀ ਗੰਭੀਰ, ਇੱਥੇ ਖੂਨ ਖਿਲ ਰਿਹਾ। ਨੰਬਰ ਫਿਰ ਤੋਂ ਦੱਸ ਦੇਣਾ, PB 10 BW 7283 ਔਰ ਫਾਰਚੂਨਰ ਗੱਡੀ ਜਿਹੜੀ ਹੈ PB 08 DD 0048 number ਸੀ ਫਾਰਚੂਨਰ ਗੱਡੀ ਦਾ, ਚਿੱਟੇ ਰੰਗ ਦੀ ਗੱਡੀ, ਉਹ ਵੀ ਹੁਣ ਸਿਵਲ ਹਸਪੀਟਲ ਵੱਲ ਗਈ ਹੈ ਔਰ ਉਮੀਦ ਕਰਦੇ ਕਿ ਜਿਹੜਾ ਵਿਅਕਤੀ ਉਹ ਠੀਕ ਹੋ ਜਾਏ। ਭਾਜੀ, ਸੱਟ ਕਿੰਨੀ ਕੁ ਗੰਭੀਰ ਸੀ? ਆਪਣੀ ਪਛਾਣ ਕਰ।
ਸੱਟ ਸਿਰ 'ਚ ਆ ਥੋੜ੍ਹੀ।
ਜ਼ਿਆਦਾ ਗੰਭੀਰ ਸੀ ਨਾ?
ਹਾਂਜੀ, ਸਿਰ 'ਚ ਆ ਤੇ ਬਾਹਾਂ ਬੂਹਾਂ ਜਾਂ ਬਾਕੀ ਛਿੱਲ ਹੋਏ ਆ।
ਪਰਿਵਾਰ ਨੂੰ ਦੱਸਤਾ ਉਹਦੇ ਨੇ?
ਹਾਂਜੀ, ਦੱਸ ਦਿੱਤਾ, ਫੋਨ ਕੀਤਾ, ਆ ਰਹੇ ਆ।
ਆ ਰਹੇ ਆ ਉਹ? ਤੁਸੀਂ ਵੀ ਹੁਣ ਹਸਪੀਟਲ ਚੱਲੇ ਆ?
ਹਾਂਜੀ ਹਾਂਜੀ, ਜਾ ਕੇ ਦੇਖਦੇ ਕੀ ਹੋਇਆ।
ਠੀਕ ਹੈ ਜੀ। ਤੇ ਹਮਦਰਦੀ ਤਾਂ ਹੁੰਦੀ ਹੈ, ਸੱਟ ਜ਼ਿਆਦਾ ਹੈ।
ਹਾਂਜੀ ਹਾਂਜੀ ਹਾਂਜੀ, ਹਾਂ, ਉਹਨੇ ਇੱਕੋ ਦਮ ਹੋ ਗਿਆ ਨਾ, ਅਚਾਨਕ ਹੀ ਲੱਗਾ, ਖੜਿਆਂ ਖੜਿਆਂ ਦੇ ਹੋ ਗਿਆ।
ਚਲੋ।
ਚਲੋ, ਉਹ ਸ਼ਬੀਲ ਵੀ ਮੇਰੇ ਖਿਆਲ ਕਿਤੇ ਪੀ ਕੇ ਆਇਆ ਹੋਣਾ, ਸਮਾਨ ਖਿੱਲਰ ਗਿਆ ਸਾਰਾ।
ਹਾਂਜੀ ਹਾਂਜੀ, ਛਬੀਲ ਪੀ ਕੇ ਆਇਆ ਲੱਗਦਾ। ਉਹ ਫਿਰ ਪਤਾ ਹੀ ਨਹੀਂ ਲੱਗਾ ਸਾਨੂੰ ਤਾਂ, ਇੱਕੋ ਦਮ ਜਦ ਆਵਾਜ਼ ਆਈ ਆ, ਉਹ ਪਤਾ ਲੱਗਾ। ਚਲੋ, ਪਰਮਾਤਮਾ ਇਹਦੀ ਤੰਦਰੁਸਤੀ ਬਖਸ਼ੇ।
ਜੀ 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 ਜੀ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਇਸ ਤਰੀਕੇ ਵੀ ਹਾਲਾਤ ਹੋ ਜਾਂਦੇ ਤਾਂ ਅਸੀਂ ਬੇਨਤੀ ਕਰਦੇ ਤੁਹਾਨੂੰ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤੁਸੀਂ ਜਦੋਂ ਚਰਸਤੇ ਨੇੜੇ ਆਉਂਦੇ ਜਾਂ ਕਿਸੇ ਪਿੰਡ ਦੇ ਸਰਵਿਸ ਰੋਡ ਤੇ ਆਉਂਦੇ, ਪਹਿਲਾਂ ਖਿਆਲ ਕਰ ਲਿਆ ਕਰੋ, ਪਹਿਲਾਂ ਹੀ ਗੱਡੀ ਮੋਟਰਸਾਈਕਲ ਹੌਲੀ ਕਰ ਲਿਆ ਕਰੋ, ਤਾਂ ਜੋ ਜਿਹੜਾ ਕੋਈ ਹੋਰ ਪਿੱਛੇੋਂ ਤੇਜ਼ ਆ ਰਿਹਾ ਉਹਦੇ ਤੋਂ ਬਚਾਅ ਹੋ ਜਾਏ, ਕਿਉਂਕਿ ਬੰਦਾ ਆਪ ਤਾਂ ਸੇਫ ਚੱਲ ਸਕਦਾ, ਲੇਕਿਨ ਜੇ ਦੂਜੇ ਨੇ ਮੂਹਰੇ ਸੇਫ ਚੱਲੇ, ਸਹੀ ਤਰੀਕੇ ਚੱਲੇ ਤਾਂ ਕੀ ਕਰ ਸਕਦੇ ਆ। ਬਹੁਤ ਬਹੁਤ ਸ਼ੁਕਰੀਆ।